ਏ ਗੁਰਪ੍ਰੀਤ, ਮੈਨੂੰ ਦੋ ਦਾਣੇ ਚੀਨੀ ਦੇ ਦੇ ਦੇ।
ਜੀ।
ਮੈਨੂੰ ਤਾਂ ਨਾ ਦੋ ਕੁ ਦਾਣੇ ਚੀਨੀ ਦੇ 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 ਗੁਰਪ੍ਰੀਤ, ਮੈਂ ਮੋਨੂ ਦੇ ਪਾਪਾ ਨੂੰ ਚਾਹ ਬਣਾ ਕੇ ਦੇਣੀ ਆ, ਸਾਡੇ ਚੀਨੀ ਨਹੀਂ ਹੈਗੀ।
ਕੋਈ ਨਾ। ਹੋਰ ਨਿਬੇੜਿਆ ਹੀ ਕੰਮ?
ਹਾਂ, ਕੰਮ ਤਾਂ ਮੈਂ ਸਾਰੇ ਨਿਬੇੜਤੇ। ਬੁੜੀ ਮਾਂਜ ਦਿੰਦੀ ਆ ਭਾਂਡੇ, ਸਾਰੇ ਕੰਮ ਸਾਡੀ ਬੁੜੀ ਕਰ ਦਿੰਦੀ ਆ।
ਅੱਛਾ।
ਤੇਰੀ ਨਹੀਂ ਕਰਦੀ?
ਮੇਰੀ ਕਿੱਥੇ ਕਰਦੀ ਐ, ਬਾਹਰ ਨੂੰ ਲੰਗੀ ਵੀ ਐ। ਕੰਮ ਬਾਹਰ ਗਈ ਵੀ ਐ ਤਾਂ। ਆ ਲੋ ਚੀਨੀ।
ਉਹ ਡੱਬੇ 'ਚ ਕੀ ਪਿਆ?
ਇਹ 'ਚ ਤਾਂ ਮੈਂ ਥੋੜਾ ਜਿਹਾ ਉਹ ਬਣਾਇਆ ਸੀਗਾ, ਗਜਰੇਲਾ ਬਣਾਇਆ ਤਾਂ।
ਮੈਨੂੰ ਉਹ ਵੀ ਦਿਖਾ ਦੇ ਸਵਾਦ।
ਹੈ?
ਉਹ ਵੀ ਦਿਖਾ ਦੇ ਸਵਾਦ।
ਉਹ ਵੀ ਲੈ ਕੇ ਜਾਣਾ?
ਹੂੰ।
ਚਲੋ
ਚਲੋ ਉਹਦੇ ਪਾਪਾ ਚਾਹ ਨਾਲ ਖਾ ਲੂਗਾ।
ਅੱਛਾ, ਆ ਲਓ।
ਉਹਦੇ ਵਿੱਚ ਉਹ ਦੂਸਰੇ ਡੱਬੇ 'ਚ ਕੀ ਆ?
ਉਹਦੇ 'ਚ ਤਾਂ ਮੈਂ ਰਾਇਤਾ ਬਣਾਇਆ ਤਾਂ ਹੁਣ ਰੋਟੀ ਵਾਸਤੇ।
ਚਲੋ ਉਹ ਵੀ ਥੋੜਾ ਜਿਹਾ ਦੇ ਦੇ, ਮੋਨੂ ਦਾ ਪਾਪਾ ਖਾ ਲੂਗਾ। ਥੋੜਾ ਜਿਹਾ ਜ਼ਿਆਦਾ ਪਾ ਦੀ, ਮੋਨੂ ਵੀ ਖਾ ਲੂਗਾ।
ਮੈਂ ਅਸੀਂ ਵੀ ਰੋਟੀ ਖਾਣੀ ਆ ਹਲੇ ਤਾਂ ਸਾਰਿਆਂ ਨੇ।
ਫੜੋ ਲੈ।
ਆ ਲਓ।
ਮੈਂ ਹੁਣ ਆਹ ਲੈ ਕੇ ਕਿਵੇਂ ਜਾਊਂਗੀ? ਕੋਈ ਥਾਲ ਦੇ ਦੇ, ਢੱਕ ਕੇ ਦੇ ਦੇ, ਵਿੱਚ ਮੱਖੀ ਮੁੱਖੀ ਗਿਰ ਜੂਗੀ ਨਾ।
ਲੈ ਭਾਈ, ਆ ਲਓ।
ਹੁਣ ਇਹਨੂੰ ਢੱਕ ਵੀ ਦੇ।
ਚੁੰਨੀ ਨਾਲੇ ਢੱਕ ਲੈ, ਮੇਰੇ ਤਾਂ ਪੌਣਾ ਪਤਾ ਨਹੀਂ ਧੋਣੇ ਵਾਲਾ ਹੋਣਾ। ਛੇਤੀ ਜਾ, ਮੇਰੀ ਸੱਸ ਨੇ ਆ ਜਾਣਾ, ਉਹਨੇ ਕਹਿਣਾ ਸਾਰਾ ਘਰ ਲੁਟਾਤਾ ਲੋਕਾਂ ਨੂੰ ਇਹ ਉਰੇ। ਛੇਤੀ ਜਾ ਭਾਈ, ਆਣੇ ਵਾਲੀ ਉਹ ਮੈਨੂੰ ਵੀ ਖੀਜੂਗੀ ਆ ਕੇ।
ਚੱਲ ਅੱਜ ਤਾਂ ਮੇਰਾ ਕੰਮ ਸਰ ਗਿਆ, ਮੈਨੂੰ ਸਭ ਰਾਇਤੇ ਨਾਲ ਮੋਨੂ ਨੂੰ ਰੋਟੀ ਦੇ ਦੂੰਗੀ ਔਰ ਚੀਨੀ ਦਾ ਵੀ ਸਰ ਗਿਆ। ਜੇ ਕਿਤੇ ਇਹਦੀ ਬੁੜੀ ਹੁੰਦੀ, ਇਹਨੇ ਕਿੱਥੇ ਦੇਣਾ ਸੀ ਫਿਰ ਮੈਨੂੰ। ਚੱਲ ਵਧੀਆ ਹੋਇਆ, ਹੁਣ ਆਪਣਾ ਮੌਜ ਨਾਲ ਜਾ ਕੇ ਦੋ ਟਾਈਮ ਦੀ ਚਾਹ ਬਣ ਜੂਗੀ ਚੀਨੀ ਨਾਲ। ਬਣਾ ਕੇ ਜਾ ਕੇ ਕੱਪੜੇ ਧੋਣੀ ਆ। ਓਹੋ, ਸਰਫ ਵੀ ਨਹੀਂ ਹੈਗੀ, ਸਰਫ ਵੀ ਮੰਗੇ ਲੈਂਦੀ, ਦੇ ਜਾਣੀ ਤੀ ਉਹਨੂੰ। ਅੱਜ ਦਾ ਕੰਮ ਠੀਕ ਹੈ, ਜਿਹੜਾ ਕੁਛ ਮੰਗ ਲਾ ਮਿਲ ਜਾਣਾ, ਤਾਂ ਬੁੜੀ ਨਹੀਂ ਘਰ ਹੈਗੀ। ਚੱਲ ਫਿਰ ਮੈਂ ਸਰਫ ਵੀ ਲੈ ਆਉਂਦੀ ਹਾਂ। ਇਹ ਗੁਰਪ੍ਰੀਤ, ਮੈਨੂੰ ਭੋਰਾ ਸਰਫ ਵੀ ਦੇ ਦੇ ਭੈਣੇ ਹੁਣ।
ਸਰਫ ਨਹੀਂ ਹੈਗੀ ਅੱਜ, ਸਰਫ ਤਾਂ ਅੱਜ ਸਾਡੇ ਵੀ ਖਤਮ ਹੈ। ਮੇਰੇ ਤਾਂ ਆਪ ਪਏ ਕੱਪੜੇ ਧੋਣੇ ਨੂੰ। ਆ ਤਾਂ ਹੁਣ ਰੋਜ਼ ਦਾ ਹੀ ਇਹਨੇ ਕੰਮ ਫੜ ਲਿਆ ਚੀਜ਼ ਮੰਗਣੇ ਦਾ। ਹੁਣ ਪਹਿਲਾਂ ਸਬਜ਼ੀ ਲੈ ਗਈ, ਬੂੰਦੀ ਲੈ ਗਈ, ਹੁਣ ਕਹਿੰਦੀ ਮੈਨੂੰ ਸਰਫ ਵੀ ਦੇ ਦੇ। ਦੇਖਾਂ ਲੰਘ ਗਈ ਕਿ ਨਹੀਂ ਉਰੀ ਉਹ ਹਲੇ। ਨਹੀਂ ਲੰਘ ਗਈ ਲੱਗਦਾ।
ਆਹ ਪਿਆ ਇਹਦਾ ਸਰਫ ਵਾਲਾ ਡੱਬਾ, ਦੇਖਾਂ ਕਿਤੇ ਝੂਠ ਤਾਂ ਨਹੀਂ ਬੋਲ। ਲੈ ਹਰਾਮ ਪੜ ਕਿੰਨੀ ਸੱਸ ਵਰਗੀ ਹੋਈ ਆ, ਸਰਫ ਪਈ ਤਾਂ ਹੈਗੀ। ਕੋਈ ਨਾ, ਅੱਜ ਤੋਂ ਮੈਨੂੰ ਕਹੇ ਵੀ ਦੀਦੀ ਮੇਰਾ ਆਹ ਕੰਮ ਕਰਦੇ, ਕਰਾਊਂ ਇਹਦੇ ਨਾਲ, ਚਲਾਕ ਬਣਦੀ।